ਆਹ ਢਾਹ ਕਿਸੇ ਨੇ ਪੰਚਾਇਤੀ ਜ਼ਮੀਨ 'ਤੇ ਜਿਹੜਾ ਕਬਜ਼ਾ ਕੀਤਾ ਹੋਇਆ ਸੀਗਾ ਇਹਨੇ
ਮੱਚਣ ਲੱਗੇ ਹਨ ਤੇ ਪਿੰਡ ਵਾਲੇ ਹੀ ਜੈਲਸ ਕਰਨ ਲੱਗੇ ਹਨ, ਜਿਸ ਕਰਕੇ ਉਸ ਨੂੰ ਆਪਣੀ ਵਰਕਸ਼ਾਪ ਦਾ ਫਰੰਟ ਢਾਉਣਾ ਪੈ ਰਿਹਾ ਹੈ।
ਆਪਦੇ ਆਪ ਨੂੰ ਸਟਾਰ ਦੱਸਣ ਵਾਲੀ ਜਿਹੜੀ ਬਰਾਊਨ ਕੁੜੀ।
ਤੇ ਜਿਵੇਂ ਹੀ ਉਸ ਨੇ ਸਨੈਪ ਪਾਈ ਸੀ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਸਨ।
ਕਬਜ਼ੇ ਪੰਚਾਇਤੀ ਜ਼ਮੀਨਾਂ 'ਤੇ ਬੰਨਾ ਸਟਾਰ ਇਹਨੇ।
ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਕਿਸੇ ਦੀ ਮਿਹਨਤ ਤੋਂ ਸੜਨਾ ਨਹੀਂ ਚਾਹੀਦਾ, ਬਲਕਿ ਉਸ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਕਿਉਂਕਿ ਹਰ ਬੰਦਾ ਆਪਣੀ ਮਿਹਨਤ ਦੇ ਦਮ ਤੇ ਅੱਗੇ ਆਉਂਦਾ ਹੈ।
ਹੈਂ, ਜੇ ਤੂੰ ਐਡੀ ਸਟਾਰ ਸੀ ਤੇ ਤੂੰ ਆਪਦਾ ਭਾਈ ਜੋ ਤੇਰਾ ਬਣਦਾ ਸੀ ਨਾ, ਤੂੰ ਉਨੀ ਉਨੀ ਜਗ੍ਹਾ 'ਤੇ ਰੱਖਦੀ ਆਪਦਾ ਹੱਥ।
ਜਿਵੇਂ ਕਿ ਬਰਾਊਨ ਕੁੜੀ ਨੇ ਆਪਣੀ ਮਿਹਨਤ ਨਾਲ ਵੈਲਡਿੰਗ ਦਾ ਕੰਮ ਕੀਤਾ ਤੇ ਵੈਲਡਿੰਗ ਦੇ ਕੰਮ ਤੋਂ ਅੱਜ ਉਸ ਨੂੰ ਮਿਲੀਅਨਸ ਦੇ ਵਿੱਚ ਲੋਕ ਜਾਣਦੇ ਹਨ।
ਤੈਨੂੰ ਤਾਂ ਇਹ ਸੀ ਵੀ ਮੈਂ ਹੁਣ ਸਟਾਰ ਹੋ ਗਈ ਹਾਂ, ਵੀ ਮੈਨੂੰ ਕੋਈ ਕਿਹੜਾ ਕਿਸੇ ਨੇ ਰੋਕਣਾ, ਤੈਨੂੰ ਕਿਹਨੇ ਹੱਥ ਪਾਉਣਾ। ਐਡੀ ਨਹੀਂ ਗੱਲ ਹੈਗੀ, ਲੋਕ
ਇਸ ਕਰਕੇ ਆਪਣੀ ਮਿਹਨਤ ਨਾਲ ਖੁਦ ਅੱਗੇ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਕਿਸੇ ਤੇ ਸੜਨਾ ਚਾਹੀਦਾ ਹੈ।
ਸਿਆਣੇ ਨੇ, ਮੂਰਖ ਨਹੀਂ ਹੈਗੇ। ਬਾਕੀ ਪਤਾ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਚਲੋ ਨਹੀਂ ਪਤਾ, ਜਿਨ੍ਹਾਂ ਦੀ ਤੂੰ ਬੁੰਡ ਮਾਰੀ ਉਹਨਾਂ ਨੂੰ ਪੁੱਛ ਕੇ ਵੇਖ ਨਾ।
ਤੇ ਬਾਕੀ ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਕਦੀ ਉਹਨਾਂ ਨੂੰ ਮੈਂ ਪੁੱਛਿਆ ਕਿਸੇ ਨੇ ਆਣ ਕੇ
ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ।
ਕਿੰਨਾ ਕਿੰਨਾ ਦੀ ਤੂੰ ਬੁੰਡ ਮਾਰੀ?
ਧੰਨਵਾਦ।